ਸਤਿ ਸ਼੍ਰੀ ਅਕਾਲ ਜੀ। ਹਾਂਜੀ, ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ, ਇਸ ਟਾਈਮ ਸਨੋਵਰ ਦੇ ਵਿਆਹ ਦੀਆਂ ਤਿਆਰੀਆਂ ਪੂਰੇ ਜ਼ੋਰਾਂ ਸ਼ੋਰਾਂ 'ਤੇ ਚੱਲ ਰਹੀਆਂ ਹਨ। ਸਨੋਵਰ ਆਪਣੇ ਵਿਆਹ ਦੇ ਡੱਬੇ ਹਰ ਇੱਕ ਨੂੰ ਵੰਡਦਾ ਫਿਰਦਾ ਹੈ। ਸਭ ਤੋਂ ਪਹਿਲਾਂ ਉਹ ਗਏ ਸੀ ਬਲਕਰਨ ਹੁਰਾਂ ਦੇ ਘਰ, ਯਾਨੀ ਕਿ ਮੋਟੇ ਹੁਰਾਂ ਦੇ ਘਰ। ਸਭ ਤੋਂ ਪਹਿਲਾਂ ਡੱਬਾ ਉਹਨਾਂ ਨੇ ਦਿੱਤਾ ਗੱਗੂ ਦੀ ਫੈਮਿਲੀ ਨੂੰ। ਉਹਨਾਂ ਦਾ ਆਪਸ ਵਿੱਚ ਬਹੁਤ ਪਿਆਰ ਹੈ। ਜਦੋਂ ਉਹਨਾਂ ਨੂੰ ਡੱਬਾ ਦੇ ਕੇ ਆਏ ਤਾਂ ਬਾਕੀ ਆਪਣੇ ਰਿਸ਼ਤੇਦਾਰਾਂ ਨੂੰ ਵੀ ਡੱਬੇ ਵੰਡਣੇ ਉਹਨਾਂ ਨੇ ਸ਼ੁਰੂ ਕਰ ਦਿੱਤੇ। ਪਰ ਸਨੋਵਰ ਨੂੰ ਉਹਨਾਂ ਦੇ ਵਿਊਅਰਸ ਪੁੱਛ ਰਹੇ ਹਨ ਕਿ ਤੁਸੀਂ ਹਰਮਨ ਦੇ ਘਰ ਡੱਬਾ ਦੇਣ ਕਿਉਂ ਨਹੀਂ ਗਏ, ਜਦਕਿ ਤੁਹਾਡਾ ਤਾਂ ਹਰਮਨ ਨਾਲ ਇੰਨਾ ਪਿਆਰ ਸੀ ਅਤੇ ਤੁਸੀਂ ਹਰਮਨ ਨੂੰ, ਉਸਦੀ ਦਾਦੀ ਨੂੰ, ਮਾਂ ਨੂੰ ਡੱਬਾ ਦੇਣ ਜਾਣਾ ਸੀ। ਦਾਦੀ ਵੀ ਸਾਰਿਆਂ ਦਾ ਬੜਾ ਪਿਆਰ ਕਰਦੇ ਨੇ। ਪਰ ਆਪਾਂ ਦੱਸ ਦਈਏ ਕਿ ਹਰਮਨ ਨੇ ਸਨੋਵਰ ਦੇ ਨਾਲ ਕੀਤਾ ਸੀ ਪ੍ਰੈਂਕ ਅਤੇ ਸਨੋਵਰ ਲੱਗਦਾ ਉਸ ਗੱਲ ਦਾ ਗੁੱਸਾ ਕਰ ਗਿਆ, ਜਿਸ ਕਰਕੇ ਉਹ ਹਰਮਨ ਨੂੰ ਡੱਬਾ ਦੇਣ ਨਹੀਂ ਗਿਆ। ਹਰਮਨ ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਦਾਦੀ ਵਾਂਗ ਬਹੁਤ ਹੀ ਹਸਮੁਖ ਮੁੰਡਾ ਹੈ। ਦਾਦੀ ਵੀ ਹਰ ਇੱਕ ਨੂੰ ਹੀ ਮਜ਼ਾਕ ਨਾਲ ਗੱਲ ਕਰਦੇ ਨੇ ਅਤੇ ਹਰਮਨ ਵੀ ਹਰ ਇੱਕ ਨਾਲ ਮਜ਼ਾਕ ਨਾਲ ਗੱਲ ਕਰਦਾ ਹੈ। ਬਹੁਤ ਹੀ ਵਧੀਆ ਨੇਚਰ ਹੈ ਹਰਮਨ ਦਾ। ਹਰਮਨ ਤਾਂ ਸਾਰਿਆਂ ਨਾਲ ਹੀ ਪ੍ਰੈਂਕ ਕਰਦਾ ਰਹਿੰਦਾ ਹੈ, ਆਪਣੀ ਮੰਮੀ ਨਾਲ, ਪਾਪਾ ਨਾਲ, ਦਾਦੀ ਨਾਲ, ਜਦੋਂ ਦਾਦਾ ਹੁੰਦੇ ਸੀ ਉਹਨਾਂ ਨਾਲ ਵੀ, ਅਤੇ ਫਿਰ ਉਹਨਾਂ ਨੇ ਸਨੋਵਰ ਨਾਲ ਵੀ ਪ੍ਰੈਂਕ ਕਰ ਦਿੱਤਾ। ਪਰ ਸਨੋਵਰ ਨੇ ਬੜਾ ਹੀ ਗੁੱਸਾ ਕੀਤਾ ਇਸ ਗੱਲ ਦਾ ਅਤੇ ਉਹ ਹਜੇ ਤੱਕ ਹਰਮਨ ਦੇ ਘਰ ਡੱਬਾ ਲੈ ਕੇ ਨਹੀਂ ਪਹੁੰਚਿਆ। ਇਸ ਗੱਲ ਦਾ ਗੁੱਸਾ ਸਨੋਵਰ ਵੀਰੇ ਤੈਨੂੰ ਬਿਲਕੁਲ ਨਹੀਂ ਕਰਨਾ ਚਾਹੀਦਾ ਸੀ। ਯਾਰਾਂ ਦੋਸਤਾਂ ਦੇ ਵਿੱਚ ਹਾਸਾ ਮਜ਼ਾਕ ਤਾਂ ਚੱਲਦਾ ਹੀ ਰਹਿੰਦਾ ਹੈ, ਇਸ ਗੱਲ ਦਾ ਕਦੇ ਵੀ ਗੁੱਸਾ ਨਹੀਂ ਕਰਨਾ ਚਾਹੀਦਾ। ਅਗਰ ਉਹਨੇ ਤੁਹਾਡੇ ਨਾਲ ਪ੍ਰੈਂਕ ਕੀਤਾ ਸੀ ਤਾਂ ਤੁਸੀਂ ਉਹਦੇ ਨਾਲ ਪ੍ਰੈਂਕ ਕਰ ਲੈਂਦੇ, ਪਰ ਗੁੱਸਾ ਗਿਲਾ ਛੱਡੋ, ਆਪਣੇ ਵਿਆਹ ਦਾ ਡੱਬਾ, ਮਿਠਾਈ, ਕਾਰਡ ਤੁਸੀਂ ਹਰਮਨ ਨੂੰ ਦੇ ਕੇ ਆਓ ਤਾਂ ਕਿ ਉਹ ਤੁਹਾਡੇ ਵਿਆਹ 'ਤੇ ਹੁੰਮ ਹੁਮਾ ਕੇ ਪਹੁੰਚ ਸਕਣ। ਅਤੇ ਹਰਮਨ ਦੇ ਦਾਦੀ ਜੀ ਤੋਂ ਬਿਨਾਂ ਤਾਂ ਤੁਹਾਡੇ ਵਿਆਹ ਵਿੱਚ ਰੌਣਕ ਹੀ ਨਹੀਂ ਲੱਗਣੀ। ਦਾਦੀ ਜੀ ਬਹੁਤ ਵਧੀਆ ਗੀਤ ਗਾਉਂਦੇ ਆ ਅਤੇ ਰੌਣਕਾਂ ਲਾਉਂਦੇ ਆ। ਅਤੇ ਤੁਸੀਂ ਆਪਣਾ ਗੁੱਸਾ ਗਿਲਾ ਸਾਰਾ ਮਿਟਾਓ, ਹਰਮਨ ਕੇ ਘਰ ਜਾਓ, ਉਹਨਾਂ ਨੂੰ ਕਾਰਡ ਦਿਓ, ਡੱਬਾ ਦਿਓ, ਵਿਆਹ 'ਤੇ ਬੁਲਾਓ ਅਤੇ ਤਾਂ ਕਿ ਉਹ ਵਿਆਹ 'ਤੇ ਰੌਣਕਾਂ ਲਾ ਸਕਣ। ਅਤੇ ਸਨੋਵਰ ਦਾ ਵਿਆਹ ਜਿਹੜਾ ਕਿ 6 ਮਾਰਚ ਨੂੰ ਹੋਣ ਜਾ ਰਿਹਾ ਹੈ, ਇਹਦੇ ਬਾਰੇ ਤਾਂ ਆਪਾਂ ਸਾਰੇ ਜਾਣ ਹੀ ਚੁੱਕੇ ਆ। ਬਾਕੀ ਸਾਰੇ ਸਨੋਵਰ ਨੂੰ ਦਿਓ ਵਧਾਈਆਂ ਜੀ, ਉਹ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨ ਚੱਲੇ ਨੇ।